ਇੱਧਰ ਬਾਬੇ ਦੀ ਜਗ੍ਹਾ ਹੈਗੀ, ਬਾਬਾ ਸੋਹਣਾ ਸ਼ਾਹ, ਤੇ ਆਹ ਤਾਰ ਲੱਗੀ, ਹਾਂ ਸਾਰੀ ਤਾਰ ਆ ਇੱਥੋਂ। ਬਾਬੇ ਦੀ ਜਗ੍ਹਾ ਦੇਖੋ ਕਿੰਨੇ ਤਾਰ ਦੇ ਨਾਲ ਨਾਲ ਅੱਗੇ ਆ ਗਈ। ਉਹ ਜਗ੍ਹਾ ਬਾਬੇ ਦੀ ਕਿੰਨੀ ਹਨਾ। ਉਹ ਸਾਹਮਣੇ ਰੋਡ ਆ ਗਿਆ ਭਿੱਖੀਵਿੰਡ ਖਾਲੜਾ ਰੋਡ, ਤੇ ਆਪਾਂ ਉਹ ਉੱਥੋਂ ਸੜਕ ਮੁੜੇ ਸੀਗੇ। ਇਹ ਡੱਲ ਪਿੰਡ ਨੂੰ ਜਾਂਦੀ ਆ ਸੜਕ, ਆਪਾਂ ਜਾਣਾ ਡੱਲ ਪਿੰਡ। ਡੱਲ ਪਿੰਡ ਅੱਜ ਦੇਖਣਾ ਤੇ ਆਪਾਂ ਹੌਲੀ ਹੌਲੀ ਨਿਕਲਦੇ ਆਂ ਡੱਲ ਪਿੰਡ ਦੇਖਣ। ਇਹ ਰੋਡ ਹਨਾ ਜਾਂਦਾ ਡੱਲ ਪਿੰਡ ਜਾਊਗਾ ਅੱਗੇ। ਡੱਲ ਪਿੰਡ ਤਾਂ ਕੀ ਕਈ ਪਿੰਡ ਆਉਣਗੇ। ਖਾਲੜਾ ਰਾਈਟ ਸਾਈਡ ਤੇ ਰਹਿ ਗਿਆ, ਖਾਲੜਾ ਆਪਾਂ ਬਾਅਦ ਚ ਦੇਖਾਂਗੇ, ਪਹਿਲਾਂ ਇਹ ਲੈਫਟ ਸਾਈਡ ਪਿੰਡਾਂ ਨੂੰ ਜਾਂਦੀ ਸੜਕ। ਇੱਧਰ ਦੇਖਦੇ ਆ ਕਿਹੜੇ ਕਿਹੜੇ ਪਿੰਡ ਆ। ਚਲੋ ਰੋਡ ਤਾਂ ਬਹੁਤ ਵਧੀਆ ਇਹ। ਆ ਅੱਗੇ ਇੱਕ ਪਿੰਡ ਆ ਗਿਆ, ਦੇਖੋ ਉਹ ਡਰੇਨ ਆ, ਡਰੇਨ ਦੇ ਨਾਲ ਨਾਲ ਸੜਕ ਵੀ ਆਉਂਦੀ ਆ ਕਿਸੇ ਪਿੰਡੋਂ ਹਨਾ। ਤੇ ਆ ਅੱਗੇ ਪਿੰਡ ਆ, ਪਿੰਡ ਬਹੁਤ ਵੱਡਾ ਇਹ। ਪਿੰਡ ਕਿਹੜਾ? ਮਾੜੀ ਮੇਗਾ, ਮਾੜੀ ਮੇਗਾ ਪਿੰਡ ਆ ਇਹ, ਵੱਡਾ ਪਿੰਡ ਆ ਇਹ ਬਹੁਤ। ਹਾਂ ਪਿੰਡ ਦੀ ਇੱਥੋਂ ਪਿੰਡ ਦੀ ਫਿਰਨੀ ਕਹਿ ਸਕਦੇ ਆ, ਪਿੰਡ ਦੀ ਐਂਟਰੈਂਸ। ਸਰਕਾਰੀ ਹਸਪੀਟਲ, ਪਿੰਡ ਦਾ ਅੱਡਾ ਹਨਾ। ਆਪਾਂ ਪਹੁੰਚੀ ਆਪਣੀ ਲੋਕੇਸ਼ਨ ਤੇ। ਇਹ ਰਾਈਟ ਸਾਈਡ ਤੇ ਪੂਰਾ ਪਿੰਡ ਰਹਿ ਗਿਆ, ਆਪਾਂ ਪਿੰਡ ਦੇ ਉੱਪਰ ਉੱਪਰ ਜਾਵਾਂਗੇ। ਇਹ ਪਿੰਡ ਆ ਮਾੜੀ ਮੇਗਾ। ਵੀਰੇ ਡੱਲ ਸਿੱਧਾ, ਠੀਕ ਹੈ, ਠੀਕ ਹੈ ਜੀ, ਠੀਕ ਆ। ਇਹ ਡੱਲ ਬਾਈ ਕਹਿੰਦਾ ਇੱਧਰ ਹੀ ਜਾਣਾ ਆਪਾਂ। ਆਹ ਟ੍ਰੇਨ ਆ ਗਈ ਫਿਰ। ਹਰੇਕ ਪਿੰਡ ਆ ਵੀ ਸਾਰੇ ਹਨਾ ਬਾਰਡਰ ਦੇ ਨਾਲ ਨਾਲ ਜਾਂਦੇ ਆ। ਆਪਾਂ ਡਰੇਨ, ਪਹਿਲੀ ਡਰੇਨ ਪਾਰ ਕਰਦੇ ਆ, ਅੱਗੇ ਦੇਖਦੇ ਆ ਕੋਈ ਹੋਰ। ਇਹ 'ਚ ਪਾਣੀ ਕਿੰਨਾ ਵਧੀਆ ਆ ਗਿਆ ਹਨਾ, ਸਾਫ਼ ਪਾਣੀ ਆ। ਆਹ ਕੁਝ ਗੱਲਾਂ ਲਿਖੀਆਂ, ਇੱਕ ਆਦਾ ਇਤਿਹਾਸ ਲਿਖਿਆ। ਹੌਲੀ ਹੌਲੀ ਲੰਘਦੇ ਜਾਂਦੇ ਆਪਾਂ ਪਿੰਡ ਨੂੰ। ਕਣਕਾਂ ਵੀ ਪੱਕ ਜਾਣੀਆਂ ਹੁਣ।
ਗਰਮੀ ਦਾ ਮੌਸਮ। ਅੱਜ ਜਿਹੜੀ video ਆ ਨਾ, ਇਹ ਹੁਣ ਬਦਲਦੇ ਮੌਸਮ ਦੀ ਆ। ਹੁਣ ਤੁਹਾਨੂੰ video ਦੇ ਵਿੱਚ ਧੁੱਪ ਨਜ਼ਰ ਆਊਗੀ। ਆਸੇ-ਪਾਸੇ ਹੋਰ ਮਤਲਬ ਹਫਤੇ ਤੱਕ ਕਣਕਾਂ ਵੀ ਲਾਲੀ ਫੜ ਲੈਣੀ ਆ, ਹਨਾ। ਤੇ ਉਹ ਬਾਗ ਕਿੰਨੇ ਸੋਹਣੇ ਲੱਗੇ। ਇਹ ਕਾਹਦੇ ਆ? ਅੱਧੇ ਬੂਟੇ ਵੱਡੇ ਆ, ਅੱਧੇ ਬੂਟੇ ਛੋਟੇ ਆ। ਐ ਅਵਾਕਾਡੋ ਦੇ ਬੂਟੇ ਲੱਗਦੇ ਵੱਡੇ ਵੱਡੇ। ਨਹੀਂ, ਵਿੱਚ ਕਿੰਨੂਆਂ ਦੇ, ਕਿੰਨੂਆਂ ਦਾ ਬਾਗ ਆ, ਵਿੱਚ ਨਾਸ਼ਪਤੀ ਆ। ਬਾਬਾ ਖਿੱਚੀ ਦਾ ਰਕਸ਼ਾ। ਚਲੋ, ਇਹ ਪਿੰਡ ਨੂੰ ਜਾਂਦੀ ਹੈ ਨਾ ਸੜਕ, ਚੱਲਦੇ ਆਪਾਂ ਹੌਲੀ ਹੌਲੀ ਪਹੁੰਚੀਏ।
ਮੰਦਰ ਆ।
ਹਾਂ।
ਆਹ ਤੱਕ ਮੰਦਰ ਆ।
ਓਕੇ।
ਤੇ ਬਾਅਦ ਚ ਇਹਨੂੰ ਗਲੀਆਂ ਮੁੜਦੀਆਂ
ਹੂੰ।
ਤੇ ਬਾਅਦ ਚ
ਨਹੀਂ, ਜਦੋਂ ਆ ਤੁਸੀਂ ਸੂਆ ਲੰਘੋਗੇ ਨਾ ਇੱਥੋਂ ਤੇ ਡਾਲਾ ਆਪੇ ਆ ਜਾਣਾ।
ਸੂਆ ਲੰਘ ਕੇ, ਹਾਂ। ਠੀਕ ਹੈ। ਪਿੰਡ ਕਿਹੜੇ ਸਕੂਲ ਪੜ੍ਹਦੇ ਤੁਸੀਂ?
ਹਾਂਜੀ, ਸਰਕਾਰੀ।
ਜਿਵੇਂ ਸਰਕਾਰੀ ਐਲੀਮੈਂਟਰੀ ਸਕੂਲ ਦੇ ਕੋਲ
ਇੱਥੇ ਪਿੰਡ ਹੈਗਾ?
ਹਾਂਜੀ।
ਉਹ ਯਾਰ ਘਰ ਜੇ ਕਿਵੇਂ ਉੱਤੇ ਕਿਉਂ ਪਾਏ ਆ? ਕਿ ਗੁਰਦੁਆਰਾ ਉਹ?
ਉਹ ਨਹੀਂ ਨਹੀਂ, ਉਹ ਜਿਹੜਾ ਘਰ ਤੇ ਉੱਥੇ ਜਿਹੜਾ
ਜਿਹੜਾ ਢੱਠਾ ਹੈ
ਹਾਂ।
ਉਧਰ ਜਿਹੜਾ
ਉਹ ਦੂਸਰਾ ਜਿਹੜੇ ਭਿੱਖੀ ਵੰਡੇ ਵਾਲੇ ਦੂਸਰੇ ਨਹੀਂ ਆ
ਕਿਹੜੇ?
ਪੀ ਮੰਡੀ ਵਾਲੇ ਉਹ ਰਹਿੰਦੇ ਹੁੰਦੇ ਸੀ ਤੇ ਉਹ ਬਾਅਦ 'ਚ ਇੱਥੇ ਚਲ ਗਏ ਆ ਤੇ ਬਾਅਦ 'ਚ ਘਰ ਘਰ ਪੈ ਗਏ।
ਅੰਕਲ, ਉਹਨਾਂ ਦਾ ਘਰ।
ਅੱਛਾ, ਉੱਚੀ ਜਗ੍ਹਾ ਉਹ ਗੁਰਦੁਆਰਾ ਨਾ ਸਾਈਡ ਤੇ।
ਹਾਂਜੀ, ਅੱਜ ਨਿਸ਼ਾਨ ਸਾਹਿਬ ਬਣਿਆ।
ਓਕੇ, ਠੀਕ ਹੈ। ਚਲੋ ਅਸੀਂ ਦੇਖਣਾ ਉਹ ਘਰ। ਉੱਥੇ ਰਹਿੰਦਾ ਨਹੀਂ ਕੋਈ?
ਨਹੀਂ।
ਅੱਛਾ, ਲ- ਪਿੰਡ ਕਿਹੜਾ? ਲਲੀਰੀ?
ਲਲੀ।
ਠੀਕ ਆ। ਪਿੰਡ ਦਾ ਨਾਮ ਵੀ ਬੱਲਾ ਜਿਹਾ ਹੈਗਾ। ਉਹ ਸਾਹਮਣੇ ਘਰ ਸੀਗਾ, ਉਹ ਦੇਖਣ ਦੇ ਲਈ ਮੈਂ ਰੁਕ ਗਿਆ, ਨਹੀਂ ਤਾਂ ਆਪਾਂ ਲੰਘ ਰਹੇ ਸੀਗੇ। ਇਹ ਕਿਵੇਂ ਹਨਾ ਇਹ ਜਿਹਾ ਬਣਿਆ ਆ ਇੱਥੇ। ਉਹ ਬਾਈ ਭੇਡਾਂ ਚਾਰਦਾ, ਉਹਨੂੰ ਪੁੱਛ ਲੈਂਦੇ ਹਾਂ। ਬਾਈ ਨੂੰ ਬਾਈ ਨੂੰ ਪੁੱਛ ਲੈਂਦੇ ਹੈਂ। ਕੀ ਬੰਦ ਲੰਘ ਜਾਂਦੇ। ਬਾਈ ਸਤਿ ਸ਼੍ਰੀ ਅਕਾਲ। ਆ ਯਾਰ ਆ ਕਿਵੇਂ ਥੇ ਜਿਹਾ ਬਣਿਆ ਤੁਹਾਡੇ ਪਿੰਡ?
ਇਹ ਮਤਲਬ
ਅੱਛਾ ਜੀ, ਕੋਈ ਆ ਜਾਓ ਮਾੜਾ।
ਇਹਦੇ ਘਰ ਸੀ ਸਾਰੇ।
ਅੱਛਾ।
ਤੇ ਉਹ ਪਿੱਛੋਂ ਚਲੇ ਗਏ।
ਅੱਛਾ, ਇਹ ਘਰ ਸੀਗੇ ਵੈਸੇ, ਸਰਕਾਰੀ ਤਾਂ ਨਹੀਂ ਇਹ ਹਨਾ ਕੋਈ ਬਿਲਡਿੰਗ?
ਨਹੀਂ ਨਹੀਂ, ਸਰਕਾਰੀ ਨਹੀਂ ਗਾ।
ਅੱਛਾ, ਘਰ ਸੀਗੇ।
ਹਾਂ, ਇਹ ਘਰ ਸੀ ਇੱਥੇ ਨਾ ਸਾਰੇ ਉਹਨਾਂ ਚਬਾਰੇ ਚਬੂਰੇ ਆ, ਚਬਾਰੇ ਸੀ ਇੱਥੇ।
ਹੂੰ। ਇੱਥੇ।
ਇੱਥੇ ਆਓ, ਦੋ ਤਿੰਨ ਘਰ ਸੀ ਰਹਿੰਦੇ ਇਹਨਾਂ ਮਈਬਿਆਂ ਦੇ ਨਾਲ। ਮੁੜ ਕੇ ਉਹਨਾਂ ਨੇ ਲੈ ਲਿਆ ਥਾਂ ਉਹਨਾਂ ਨੇ, ਮੁੜ ਕੇ ਉਹ ਕੇਸ ਚਲੇ ਖੇਤੋਂ, ਮੁੜ ਕੇ ਪਿੱਛੋਂ ਚਲੇ ਗਿਆ।
ਹੂੰ ਹੂੰ ਹੂੰ।
ਉਹ ਸਰਪੰਚ ਨੇ ਗੁਰਨਾਮ ਸਿੰਘ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ ਹਾਂਜੀ।
ਪਿੰਡ ਦਾ ਲਲੀਰੀ ਪਿੰਡ, ਡਲੀਰੀ।
ਡਲੀਰੀ ਡਲੀਰੀ।
ਲੋ ਦੇਖੋ, ਕੱਚੀਆਂ ਕੰਧਾਂ ਕਰੀਆਂ। ਠੀਕ ਹੈ, ਠੀਕ ਹੈ, ਚਲੋ ਆਪਾਂ ਚੱਲਦੇ ਹਾਂ ਅੱਗੇ। ਸਿੰਬਲ ਦਾ ਦਰਖਤ ਆ ਹਨਾ, ਕਿੰਨੇ ਸੋਹਣੇ ਫੁੱਲ ਲੱਗੇ ਆ। ਇਹ ਇਹਦੀ ਰੁੱਤ ਆ। ਉੱਥੇ ਵੀ ਕਿੰਨੇ ਦੋ ਤਿੰਨ, ਜਿੱਥੇ ਕੱਚਾ ਘਰ ਨਹੀਂ ਦੇਖਿਆ, ਉੱਥੇ ਵੀ ਦੋ ਤਿੰਨ ਸੀਗੇ, ਫੁੱਲ ਹੀ ਫੁੱਲ ਲੱਗੇ ਸੀ। ਚਲੋ ਅੱਗੇ ਕੀ ਹਿਸਾਬ ਕਿਤਾਬ ਆ। ਇੱਕ ਗੱਲ ਆ, ਜਿਹੜਾ ਖਾਲੜੇ ਏਰੀਏ ਦੇ ਪਿੰਡ ਆ ਇਹ ਤਰਨਤਾਰਨ ਜ਼ਿਲ੍ਹੇ ਦੇ ਹਨਾ, ਬਾਰਡਰ ਲਾਈਨ ਦੇ, ਇੱਧਰ ਡਿਵੈਲਪਮੈਂਟ ਥੋੜੀ ਵੱਧ ਆ ਆ ਫਿਰੋਜ਼ਪੁਰ ਦੇ ਪਿੰਡਾਂ ਨਾਲੋਂ ਲਾ ਸਕਦੇ ਆਪਾਂ ਹਨਾ। ਇੱਧਰ ਆ ਦੇਖੋ ਰੋਡ, ਰੋਡ ਵੀ ਵਧੀਆ ਹੈਗਾ ਤੇ ਤੁਸੀਂ ਦੇਖਿਓ ਡਿਵੈਲਪਮੈਂਟ ਵੀ ਆਪਾਂ ਨੂੰ ਥੋੜਾ ਵੱਧ ਨਜ਼ਰ ਆਊਗੀ ਉਹਨਾਂ ਉਸ ਪਿੰਡਾਂ ਨਾਲੋਂ। ਹੁਣ ਆਪਾਂ ਪਹੁੰਚ ਚੱਲੇ ਆ ਪਿੰਡ। ਆਪਾਂ ਉਹੀ ਰੋਡ ਆਏ ਆ ਨਾ, ਖਾਲੜੇ ਤੋਂ ਪਹਿਲਾਂ ਇਹ ਰੋਡ ਨਿਕਲਿਆ ਖਾਲੜੇ ਭਿੱਖੀਵਿੰਡ ਰੋਡ ਚੋਂ, ਤੇ ਅੱਗੇ ਮੇਗਾ, ਮਾੜੀ ਮੇਗਾ ਪਿੰਡ ਆਇਆ ਤੇ ਦੂਸਰਾ ਪਿੰਡ ਪਤਾ ਨਹੀਂ ਯਾਦ ਭੁੱਲ ਗਿਆ, ਤੁਹਾਨੂੰ ਪਤਾ ਹੀ ਆ, ਮੈਂ ਦੱਸਿਆ ਸੀਗਾ। ਹੁਣ ਆਪਾਂ ਪਿੰਡ ਦੇ ਵਿੱਚ ਆ ਗਏ। ਮੈਨੂੰ ਲੱਗਦਾ ਇਹ ਉਹੀ ਪਿੰਡ ਆ, ਇੱਥੇ ਲਿਖਿਆ ਹੋਊਗਾ, ਵੇ ਲਿਖਿਆ ਬੋਰਡ ਲੱਗਿਆ, ਲਿਖਿਆ ਨਾ ਡੱਲ। ਹਾਂ, ਆਹਾ ਪਿੰਡ ਆ। ਜਦੋਂ ਮੈਪ ਤੇ ਸਰਚ ਕਰੋਗੇ ਨਾ ਤੇ ਇਹ ਅਖੀਰਲਾ ਪਿੰਡ ਹੀ ਸ਼ੋਅ ਹੋਊਗਾ ਭਾਰਤ punjab ਦਾ। ਇਸ ਤੋਂ ਅੱਗੇ ਇਹ ਸਾਡੇ ਭਾਈ ਅੱਗੇ ਨਹੀਂ ਜਾ ਸਕਦੇ, ਅੱਗੇ ਤਾਰ ਤੂਰ ਲੱਗੀ ਹੋਣਾ, ਅੱਗੇ ਤਾਂ ਪਾਕਿਸਤਾਨ ਆ। ਛੱਪੜ ਲੈ, ਕੋਈ ਗਾਂ ਵਿੱਚ ਮੱਝ ਵਿਚਾਰੀ ਐ ਵੜ ਜੇ, ਇਹਨੂੰ ਖਾਣ ਦਾ ਕਰਕੇ ਵੀ ਘਾਹ ਹੀ ਉੱਗਿਆ ਹਨਾ, ਸਾਰਾ ਡੁੱਬ ਜਾਣਾ ਉਹਨੇ। ਛੱਪੜ ਦੇ ਕੰਢੇ ਕੰਢੇ ਉਹ ਸਾਰੇ ਘਰ। ਉਹ ਸਕੂਲ ਵੀ ਇੱਧਰ ਵੀ ਨਿਕਲਦਾ ਸੀ ਰੋਡ, ਉਹ ਸੜਕ ਜਾਂਦੀ ਹੈ, ਚਲ ਬਾਅਦ ਚ ਪੁੱਛਾਂਗੇ ਹਨਾ। ਇੱਧਰ ਰਾਈਟ ਸਾਈਡ ਤੇ ਵੀ ਘਰ ਆ।
ਇੱਥੇ ਦੁਕਾਨ ਹੁੰਦੀ ਹੋਊਗੀ ਪਹਿਲਾਂ ਬਾਬੇ ਦੀ। ਕਿੰਨੇ ਪਿੰਡ ਲੰਘ ਕੇ ਆਪਾਂ ਇਹ ਪਿੰਡ ਦੇਖਣ ਪਹੁੰਚੇ ਆ। ਉਹ ਸਾਈਡ ਸਾਈਡ ਤੇ ਬਾਗ ਵੀ ਲਾਏ ਆ। ਆਹਾ ਹਾ ਹਾ, ਬੱਲੇ ਬੱਲੇ। ਉਹ ਦੇਖ ਬੱਬੂ, ਕਿੱਡੇ ਕਿੱਡੇ ਦਰਖਤ, ਉਹ ਬਾਗ ਆ ਨਾ ਸਾਰੇ, ਮੈਨੂੰ ਲੱਗਦਾ ਉਹ ਪਾਕਿਸਤਾਨ ਦੇ ਵਿੱਚ ਹੋਊਗੇ ਉਹ, ਕਿਉਂਕਿ ਆਰਮੀ ਦੇ ਉਹ ਲੱਗੇ ਆ। ਇੱਧਰ ਕੀ ਆ? ਆ ਆ ਗਏ ਆਪਣੇ ਵੱਡੇ ਵਡੇਰੇ, ਕੀ ਇਹਨਾਂ ਨੂੰ ਕਹਿੰਦੇ ਆ, ਜਠੇਰੇ ਹਨਾ, ਵੱਡੇ ਵਡੇਰੇ। ਹਾਂ, ਸਕੂਲ ਆ। ਸਕੂਲ ਦੇ ਅੱਗੇ ਤਾਂ ਫੇਰ ਉਹ ਡਰੇਨ ਆ ਗਈ। ਸਕੂਲ ਤੋਂ ਪਿੱਛੇ ਵੀ ਲੰਘ ਗਏ, ਸ਼ਾਇਦ ਉਹ ਛੋਟਾ ਹੋਊਗਾ। ਇੱਧਰ ਆ ਪਿੰਡ ਆ, ਇਹ ਪਿੰਡ ਦੇ ਘਰ ਬਾਅਦ ਚ ਦਿਖਾਉਂਦੇ। ਕਲਸੀਆਂ ਨੂੰ ਜਾਂਦੀ ਹੈ ਨਾ ਇਹ, ਕਲਸੀਆਂ ਨੂੰ ਸੜਕ ਜਾਂਦੀ ਆ ਡਰੇਨ ਪਾਰ। ਇੱਧਰ ਬਾਈ ਹੁਣੀ ਭੇਡਾਂ ਚਾਰੀ ਜਾਂਦੇ। ਤੇ ਆਹ ਡਰੇਨ ਕਿੰਨੀ ਵੱਡੀ, ਇਹ ਲੰਘ ਕੇ ਆਪਾਂ ਜਾਵਾਂਗੇ। ਆ ਜਿੱਥੇ ਏਰੀਆ ਨਾ, ਜਿੱਥੇ ਆਪਾਂ ਹੁਣ ਆ ਗਏ ਆ, ਇੱਥੇ ਕੋਈ ਮਤਲਬ ਭੇਡਾਂ ਭੂਡਾਂ ਵਾਲੇ ਮਿਲ ਗਏ ਆਪਾਂ ਨੂੰ। ਆ ਕਬਰ ਆ ਹਨਾ, ਲਿਖਾ ਹੈ ਨਹੀਂ ਪੁਰਾਣੀ ਬਾਬਾ ਸੋਹਣੇ ਸ਼ਾਹ ਦੀ ਜਗ੍ਹਾ ਉਹ ਆ ਹਨਾ, ਦਰਬਾਰ ਜਗ੍ਹਾ, ਕਿੰਨੇ ਦਰਖਤ ਆ। ਆ ਕੱਸੀ, ਇੱਥੇ ਮੇਲਾ ਲੱਗਿਆ ਹੋਣਾ ਹਨਾ ਬਾਬੇ ਦਾ। ਆ ਸਾਰਾ ਜੰਗਲ ਹੀ ਜੰਗਲ ਆ, ਸੜਕ ਜਾਂਦੀ ਆ ਪਰ ਜੰਗਲ ਹੀ ਜੰਗਲ ਆ। ਇੱਧਰ ਪਾਕਿਸਤਾਨ ਦਾ ਪਿੰਡ ਸੀਗਾ, ਉਹ ਤੁਹਾਨੂੰ ਦੱਸਦਾ ਸਰਚ ਕਰਕੇ, ਜੇ ਮੈਨੂੰ ਯਾਦ ਨਹੀਂ ਆ ਰਿਹਾ ਵੀਰੇ ਨੇ ਕਿਹੜਾ ਦੱਸਿਆ ਸੀਗਾ। ਬਾਬਾ ਸੋਹਣੇ ਸ਼ਾਹ। ਦੇਖ ਇੱਥੇ ਵੀ ਕਿੰਨਾ ਵੱਡਾ ਬੋਰਡ ਆ, ਕਮਾਲ, ਕਿੰਨੀ ਵੱਡੀ ਜਗ੍ਹਾ ਹੈ ਬਾਬਾ ਜੀ ਦੀ ਦਰਬਾਰ ਆ ਬਾਬੇ ਦਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਇਸ video 'ਚ। ਅੱਜ ਨਾ ਪਿੰਡਾਂ ਦੀ ਸੈਰ ਕਰਦੇ ਕਰਦੇ ਅਸੀਂ ਖਾਲੜਾ ਰੋਡ ਤੋਂ ਇੱਧਰ ਜਾਣਾ ਡੱਲ ਪਿੰਡ। ਡੱਲ ਪਿੰਡ ਦੇ ਵਿੱਚ ਖੜੇ ਆ ਆਪਾਂ। ਖਾਲੜੇ ਰੋਡ ਤੋਂ ਡੱਲ ਪਿੰਡ ਵਾਲੇ ਰੋਡ ਤੇ ਆ ਗਏ। ਅੱਗੇ ਪਿੰਡ ਮਾੜੀ ਮੇਗਾ, ਇੱਕ ਪਿੰਡ ਹੋਰ ਸੀਗਾ, ਉਸ ਤੋਂ ਬਾਅਦ ਆਪਾਂ ਡੱਲ ਪਿੰਡ ਆ ਗਏ। ਤੇ ਡੱਲ ਪਿੰਡ ਨਾ ਇਹ ਬਾਬਾ ਜੀ ਦੀ ਜਗ੍ਹਾ ਜਿੱਥੇ ਮੈਂ ਖੜਾ, ਇੰਨੀ ਗੂੜੀ ਛਾਂ ਆ ਨਾ, ਮਤਲਬ ਕਮਾਲ ਦੀ ਸ਼ਾਂਤੀ ਜਿੱਥੇ ਆਪਾਂ ਖੜੇ ਆ। ਵੱਡੇ ਵੱਡੇ ਬੋਰਡ ਆ, ਬੋਰਡ ਦੇ ਵਿੱਚ ਦਰਬਾਰ ਆ। ਤੇ ਮੇਰੇ ਬੈਕ ਸਾਈਡ ਤੇ ਦੇਖੋ, ਮੇਰੇ ਬੈਕ ਸਾਈਡ ਤੇ ਜਿਹੜੀ ਆ ਤਾਰ ਆ, ਉਹ ਫੈਂਸਿੰਗ ਲੱਗੀ ਹੋਈ ਆ ਪਾਕਿਸਤਾਨ ਦੀ। ਅੱਗੇ ਪਾਕਿਸਤਾਨ ਦੇ ਪਿੰਡ ਆ। ਦੇਖੋ ਜਿੱਥੇ ਮੈਂ ਖੜਾ ਨਾ, ਇੱਥੋਂ ਤੁਹਾਨੂੰ ਦੱਸ ਦਿੰਦਾ ਵਾਟ, ਡੇਢ ਕਿੱਲਾ ਵਾਟ ਤੇ ਡੇਢ ਕਿੱਲਾ ਮਗਰ ਜਿਹੜੀ ਫੈਂਸਿੰਗ ਆ ਉਹ ਲੱਗੀ ਹੋਈ ਆ। ਤੇ ਡੱਲ ਪਿੰਡ ਦਾ ਆਪਾਂ ਤੁਹਾਨੂੰ ਸਾਰਾ ਕੁਝ ਅੱਜ ਦਿਖਾਵਾਂਗੇ, ਡੱਲ ਪਿੰਡ ਦੀ ਸੈਰ ਕਰਾਂਗੇ। ਪਹਿਲਾਂ ਬਾਬਾ ਜੀ ਦਾ ਦਰਬਾਰ ਦੇਖ ਲਈਏ, ਇਹ ਫੈਂਸਿੰਗ ਆ। ਆਜੋ ਤੁਹਾਨੂੰ ਆਪਾਂ ਦੇਖਦੇ ਆ। ਇਹ ਇਹ ਉੱਪਰ ਹੈਗਾ ਅੰਬ ਦਾ ਦਰਖਤ, ਕਿੰਨਾ ਸੋਹਣਾ ਹਨਾ। ਆ ਦੇਖੋ ਇਹ ਦਰਬਾਰ ਕਿੰਨਾ ਸੋਹਣਾ, ਬਾਬਾ ਜੀ ਦੀ ਜਗ੍ਹਾ। ਦੇਖੀਏ ਅੰਦਰੋਂ, ਅੰਦਰੋਂ ਚੱਲੀਏ ਹਨਾ। ਆਪਾਂ ਚੱਲਦੇ ਆਂ ਅੰਦਰ ਦਰਬਾਰ ਮੱਥਾ ਟੇਕਣ। ਤੁਸੀਂ ਇਹ ਨਾ ਸਾਰੇ ਸਾਈਡ ਤੇ ਜੰਗਲ ਵਾਂਗੂ ਆ, ਏਰੀਆ ਬਹੁਤ ਵਧੀਆ। ਤੇ ਦੂਸਰੀ ਗੱਲ ਮੇਨ ਜਿਹੜਾ ਸਭ ਤੋਂ ਸੋਹਣਾ ਲੱਗਿਆ ਇੱਥੇ ਚੀਜ਼, ਉਹ ਇਹ ਆ ਕਿ ਮਤਲਬ ਦਰਖਤ ਕਿੰਨੇ ਆ, ਸਾਰੇ ਪਿੰਡ 'ਚ ਹੀ ਬਹੁਤ ਵੱਡੇ ਦਰਖਤ ਆ। ਤੇ ਉਰੇ ਵੀ ਹੁਣ ਨਲਕਾ ਦੇਖੀਏ ਚੱਲਦਾ ਇਹ, ਉਹ ਚੱਲਦਾ ਚੱਲਦਾ ਨਲਕਾ ਵੀ ਚੱਲਦਾ ਏ, ਪਾਣੀ ਪੂਰਾ ਕੱਢਦਾ। ਆਜੋ, ਕਿਉਂਕਿ ਪਾਣੀ ਉੱਪਰ ਹੀ ਹੋਊਗਾ ਇੱਥੇ, ਇੰਨਾ ਡੂੰਘਾ ਨਹੀਂ ਹੋਊਗਾ। ਮੈਂ ਮੱਥਾ ਟੇਕ ਕੇ ਆਉਣਾ। ਤੇ ਸਭ ਤੋਂ ਪਹਿਲਾਂ ਆਪਾਂ ਦੇਖਣਾ ਦਰਬਾਰ। ਤਾਂ ਬੱਬੂ ਦਰਬਾਰ ਤਾਂ ਐਂ ਲੱਗ ਰਿਹਾ ਜਿਵੇਂ ਬੰਦ ਹੁੰਦਾ, ਬਾਬਾ ਜੀ ਹੋਣੇ ਨਹੀਂ। ਚੱਲ ਆਪਾਂ ਮੇਨ ਦੇਖੀਏ ਦਰਬਾਰ ਦਾ ਫਰੰਟ ਦੇਖੀਏ, ਆਲਾ ਦੁਆਲਾ ਦੇਖ ਲਿਆ ਆਪਾਂ, ਤੁਹਾਨੂੰ ਇੱਧਰੋਂ ਦਿਖਾਤਾ। ਮਗਰ ਫੈਂਸਿੰਗ ਆ ਦਰਬਾਰ ਦੀ। ਇਹ ਦਰਖਤ ਇਹਨਾਂ ਨੇ ਵੀ ਕਿੰਨੇ ਸਾਲ ਹੰਢਾਏ ਹੋਊਗੇ। ਆ ਜੜ੍ਹਾਂ ਹੀ ਫੁੱਟ ਫੁੱਟ ਕੇ ਦਰਖਤ ਬਣ ਗਏ ਹਨਾ। ਜੜ੍ਹਾਂ ਤੋਂ ਇਹ ਫਿਰ ਇਹ ਬਣ ਗਿਆ, ਫਿਰ ਇਹ ਬਣ ਗਿਆ। ਤੇ ਆਹ ਬੋਰਡ ਕਿਰਪਾ ਕਰਕੇ ਬੋਹੜਾਂ ਉੱਪਰ ਨਾਮ ਨਾ ਲਿਖੋ। ਲੋਕ ਐਂ ਕੀ ਕਰਦੇ ਆ, ਪਤਾ ਕੀ ਕਰਦੇ ਲੋਕ? ਜਿਵੇਂ ਆ ਚਾਬੀ ਆ, ਚਾਬੀ ਨਾਲ ਨਾਮ ਲਿਖਦੇ ਆ, ਪਰ ਗਲਤ ਆ, ਇਹ ਮਨਾ ਕੀਤਾ ਬਾਬਾ ਜੀ ਹੋਰਾਂ। ਤੇ ਆਹ ਦੇਖੋ ਜੜ੍ਹਾਂ ਡਿੱਗ ਡਿੱਗ ਕੇ, ਆਹ ਦੇਖੋ ਜੜ੍ਹਾਂ ਜੜ੍ਹਾਂ ਜਿਹੜੀਆਂ ਇਹਦੀ ਦਾੜੀ ਜੀ ਹੁੰਦੀ ਆ ਨਾ, ਉਹ ਡਿੱਗ ਡਿੱਗ ਕੇ ਜੜ੍ਹਾਂ ਹੀ ਬਣ ਗਈਆਂ। ਇਹ ਹੈ ਇੱਕ ਹੀ ਆਹ ਸਾਰਾ, ਇੱਕ ਉਹ ਮਗਰ ਆ। ਪੀਰ ਬਾਬਾ ਸੋਹਣੇ ਸ਼ਾਹ ਜੀ ਆ ਲਿਖਿਆ ਹੈਗਾ। ਦਰਬਾਰ ਬਹੁਤ ਸੋਹਣਾ ਬਣਿਆ ਬਾਬਾ ਜੀ ਦਾ। ਹੁਣ ਹੈ ਨਹੀਂ, ਲੋਕ ਲੱਗਿਆ ਬਾਬਾ ਜੀ, ਪਰ ਆਪਾਂ ਉਹ ਦੇਖਾਂਗੇ। ਆ ਜਾਓ, ਆਪਾਂ ਨਾ ਮੇਨ ਦਰਖਤ ਦੇਖਾਂਗੇ। ਕਮਾਲ ਆ ਯਾਰ, ਕਿੰਨਾ ਸੋਹਣਾ ਦਰਬਾਰ ਆ। ਕਿੰਨੇ ਵੱਡੇ, ਕਿੰਨੇ ਉੱਚੇ ਉੱਚੇ, ਉੱਤੋਂ ਡਿੱਗ ਡਿੱਗ ਕੇ ਦਾੜੀ ਤੇ ਜੜ੍ਹਾਂ ਬਣ ਗਈਆਂ ਹਨਾ। ਇੱਧਰ ਬਾਬਾ ਜੀ ਦਾ ਉਹ ਹੈਗਾ, ਧੂਣੀ ਧਾਣੀ ਲਾਉਂਦੇ ਹੋਣੇ ਇੱਥੇ। ਹੂੰ ਚਲੋ ਆਪਾਂ ਨਹੀਂ ਜਾਵਾਂਗੇ ਕਿਉਂਕਿ ਬਾਬਾ ਜੀ ਹੈ ਨਹੀਂ ਨਾ ਅੱਗੇ। ਠੀਕ ਆ। ਤੇ ਮੇਰੇ ਬੈਕ ਸਾਈਡ ਤੇ ਦੇਖੋ, ਉਹ ਜ਼ੂਮ ਕਰਕੇ ਦੇਖਦੇ ਆ ਆਪਾਂ, ਤਾਰ ਲੱਗੀ ਫੈਂਸਿੰਗ ਜਿਹੜੀ ਮਹਿਜ਼ ਡੇਢ ਕੁ ਕਿੱਲੇ ਦੀ ਦੂਰੀ ਤੇ ਆ। ਹੈਂ
ਆਵੇ ਕਿੱਡਾ ਉੱਚਾ।
ਆ ਜਿਹੜਾ ਪਿੰਡ ਤੁਸੀਂ ਦੇਖ ਰਹੇ ਹੋ ਨਾ, ਇਹ ਘਵਿੰਡ ਆ, ਘਵਿੰਡ ਪਿੰਡ ਆ ਜਿੱਥੇ ਆਪਾਂ ਖੜੇ ਆ। ਬਾਬਾ ਸੋਹਣਾ ਸ਼ਾਹ ਜੀ ਇਸ ਜਗ੍ਹਾ ਤੋਂ ਇਹ ਪਿੰਡ ਦਿਸ ਰਿਹਾ, ਪਾਕਿਸਤਾਨ ਦਾ ਪਿੰਡ ਆ ਘਵਿੰਡ, ਹਨਾ। ਦੂਜੀ ਲੈਫਟ ਸਾਈਡ ਤੇ ਜਾਮਣ ਆ, ਉਹ ਥੋੜੀ ਜਿਹੀ ਦੂਰ ਆ, ਆਪਾਂ ਉਹ ਵੀ ਦੇਖਦੇ ਆ ਇੱਕ ਮਿੰਟ। ਤੁਸੀਂ ਬਣੇ ਰਹੋ ਨਾਲ, ਆਪਾਂ ਦੇਖਦੇ ਆ ਉਹ ਵੀ, ਸ਼ਾਇਦ ਆਪਾਂ ਨੂੰ ਉਹ ਵੀ ਦਿਸ ਜੇ, ਕਿਉਂਕਿ ਆਪਾਂ ਬਿਲਕੁਲ ਬਾਰਡਰ ਤੇ ਆ।
ਇੱਥੇ ਹੀ ਆ।
ਇਹ ਇੱਥੇ ਇੱਥੇ ਨਜ਼ਰ ਨਹੀਂ ਆ ਰਿਹਾ, ਆ ਗਿਆ।
ਆਹੋ, ਇੱਥੇ ਉਹ ਹੋਰ ਆ ਆ ਸਾਹਮਣੇ
ਇਹ ਆ ਸਾਹਮਣੇ ਪਿੰਡ, ਇਹ ਦੇਖਦੇ ਆਪਾਂ।
ਥੋੜਾ ਜਿਹਾ।
ਇਹ ਇਹ ਜਾਮਣ ਆ ਜਿਹੜਾ ਬਿਲਕੁਲ ਆਪਣੇ ਸਾਹਮਣੇ ਹਨਾ, ਆ ਪਿੰਡ ਇਹ ਜਾਮਣ ਆ। ਰਾਈਟ ਸਾਈਡ ਤੇ ਦੇਖੀ ਇੱਕ ਵਾਰ, ਆ ਰਾਈਟ ਸਾਈਡ ਤੇ ਦੇਖਿਓ, ਜਿਹੜਾ ਘਵਿੰਡ ਆ ਉਹ ਤਾਂ ਬਿਲਕੁਲ ਆਪਣੇ ਬਿਲਕੁਲ ਨੇੜੇ ਹੀ ਆ। ਕਿੰਨੇ ਕਿੰਨੇ ਵੱਡੇ ਘਰ ਆ ਹਨਾ। ਇਹ ਪਿੰਡ ਵੀ ਵੱਡਾ ਹੋਊਗਾ ਡੱਲ ਵਾਂਗੂ। ਆ ਪਿੰਡ ਇਹ ਪਾਕਿਸਤਾਨ ਦਾ ਪਿੰਡ ਆ, ਕਿੰਨਾ ਕਲੀਅਰ ਨਜ਼ਰ ਆ ਰਿਹਾ ਇੱਥੋਂ ਹਨਾ। ਕਿੰਨੇ ਘਰ ਆ, ਸੇਮ ਹੀ ਆ, ਸੇਮ ਹੀ ਬੋਲੀ ਹੋਊਗੀ, ਸੇਮ ਹੀ ਸਾਰਾ ਕੁਝ, ਕਿਉਂਕਿ ਉਹ ਵੀ ਪੰਜਾਬੀ ਆ। ਠੀਕ ਹੈ। ਤੇ ਇਹ ਸੀ ਡੱਲ ਪਿੰਡ ਦੀ video. ਆਪਾਂ ਆ ਜਗ੍ਹਾ ਤੇ ਆ ਕੇ ਆਪਾਂ ਨੂੰ ਬਹੁਤ ਸ਼ਾਂਤੀ ਮਿਲੀ, ਇੰਨੀ ਸੋਹਣੀ ਜਗ੍ਹਾ। ਤੁਸੀਂ ਆਪ ਹੈਰਾਨ ਹੋਵੋਗੇ ਸਾਰਾ ਕੁਝ ਦੇਖ ਕੇ ਵੀ ਆ ਸਾਰੀਆਂ ਜੜ੍ਹਾਂ ਤੋਂ, ਇੰਨੇ ਵੱਡੇ ਬੋਹੜ ਤੋਂ, ਇਹਦੀਆਂ ਜੜ੍ਹਾਂ ਤੋਂ ਉਹ ਉੱਥੋਂ ਤੱਕ ਚਲੇ ਗਿਆ। ਮਤਲਬ ਅੱਧਾ ਕਿੱਲਾ ਜਗ੍ਹਾ ਹੋਊ ਜਾਂ ਕਿੱਲਾ ਹੀ ਹੋਊਗੀ, ਕਿੱਲੇ ਦੇ ਵਿੱਚ ਹੀ ਇਹ ਸਾਰਾ ਹਨਾ, ਤੇ ਅੱਧੇ ਕਿੱਲੇ 'ਚ ਬੋਹੜ ਆ, ਬਾਕੀ ਇੱਧਰ ਦੂਜੇ ਦਰਖਤ ਲੱਗੇ। ਤੇ ਬਹੁਤ ਵਧੀਆ ਜਗ੍ਹਾ। ਸਕੂਲ ਆ, ਸਕੂਲ ਦੀ ਗਰਾਊਂਡ, ਕਿਆ ਬਾਤ ਹੈ। ਡੱਲ ਪਿੰਡ। ਜਿਹੜੇ ਆਪਾਂ ਜਿੰਨੇ ਮਤਲਬ ਇਸ ਏਰੀਏ 'ਚ ਪਿੰਡ ਦੇਖੇ ਆ, ਉਹਨਾਂ 'ਚ ਆਹ ਸਕੂਲ ਦੀ ਗਰਾਊਂਡ ਜਾਂ ਸਕੂਲ ਵਧੀਆ ਬਣਿਆ। ਇੱਕੋ ਢਾਂਚਾ ਪੂਰੇ ਪੰਜਾਬ 'ਚ ਸਿੱਖਿਆ ਦਾ। ਸਕੂਲ ਦਾ ਗੇਟ ਆ, ਗਵਰਨਮੈਂਟ ਐਲੀਮੈਂਟਰੀ ਸਕੂਲ ਡੱਲ। ਅੱਗੇ ਇਹ ਰੋਡ ਕਿੱਥੇ ਜਾਂਦਾ ਹੋਊਗਾ? ਹੈ, ਵਾਪਸ ਮੁੜ ਗਏ, ਬਾਅਦ ਚ ਪੁੱਛ ਕੇ ਜਾ ਵੜਾਂਗੇ। ਫਿਰ ਇੱਧਰ ਦੀ ਨਿਕਲ ਜਾਂਗੇ ਨਾ ਆਪਾਂ। ਅੱਗੇ ਆਪਾਂ ਨਾ ਜਾਈਏ, ਆਪਾਂ ਉਹ ਬਿਲਡਿੰਗ ਦੀ ਫਿਰਨੀ ਫਿਰਨੀ ਆਪਾਂ ਦੇਖ ਆਉਂਦੇ ਆ। ਸਾਈਡ ਦੇ ਦੇ ਭਾਈ, ਸਾਈਡ ਦੇ ਦੇ, ਲੰਘ ਜਾਂਗੇ, ਲੰਘ ਜਾਂਗੇ। ਚੱਲ ਕੋਈ ਨਹੀਂ, ਕਰ ਕੰਮ, ਲੰਘ ਜਾਂਗੇ। ਹੋਰ ਇੱਥੋਂ ਵੀ ਘਰ ਘਰ ਹੋਊਗਾ ਹਨਾ, ਕਣਕ ਨਾਲ ਨਾਲ ਇੱਧਰ ਵੀ ਟ੍ਰੇਨ ਆ ਗਈ, ਟ੍ਰੇਨ ਦੇ ਪਰਲੀ ਸਾਈਡ ਹੋਊਗਾ, ਉਸ ਸਾਈਡ। ਕੀ ਪਿੰਡ ਆ ਚੱਲ। ਸਾਰਾ ਪੰਜਾਬ ਹੀ ਸੋਹਣਾ ਹਨਾ, ਕਿਉਂਕਿ ਜਿੱਥੇ ਕੋਈ ਰਹਿੰਦਾ ਹੋਵੇ ਨਾ, ਉਹਨੂੰ ਆਪਣਾ ਏਰੀਆ ਸੋਹਣਾ ਲੱਗਦਾ। ਮੇਰੇ ਦਾਗਿਸਤਾਨ ਚ ਵੀ ਉਹ ਕਹਿੰਦਾ ਨਾ, ਕਹਿੰਦਾ ਰਸੂਲ ਹਮਜ਼ਾ ਤੋਂ ਉਹ ਕਹਿੰਦਾ ਕਹਿੰਦਾ ਮੈਨੂੰ ਮੇਰੇ ਪਹਾੜ, ਮੇਰੇ ਝਰਨਿਆਂ ਦਾ ਪਾਣੀ, ਮੇਰੀ ਮਿੱਟੀ ਮੈਨੂੰ ਪਸੰ- ਸੋਹਣੀ ਲੱਗਦੀ ਆ, ਮੈਨੂੰ ਯੂਰਪ, ਫਰਾਂਸ, ਕੈਨੇਡਾ, ਅਮਰੀਕਾ ਨਹੀਂ ਸੋਹਣਾ ਲੱਗਦਾ। ਉਹ ਇਹ ਗੱਲ ਕਹਿੰਦਾ। ਉਹ ਘਰ ਕੁਛ ਇੱਕੋ ਇੱਕ ਆਹ ਨਿਕਲਦੀ ਆ ਸੜਕ ਹਨਾ, ਇਹ ਵੀ ਨੀ ਆਪਾਂ ਨੂੰ ਪਤਾ ਕਿੱਥੋਂ ਕਿਹੜੇ ਹਿਸਾਬ ਨਾਲ ਕਿੱਧਰ ਦੀ ਕਿੱਧਰ ਨਿਕਲਦੀ ਆ, ਹੋਰ ਪਿੰਡਾਂ ਨੂੰ ਜਾਂਦੀ ਹੋਊਗੀ। ਪਿੰਡ ਦਾ ਗੇੜਾ ਕੁਛ ਉਹ ਘਰ ਆ ਉਸ ਸਾਈਡ। ਹਾਂ, ਕਿਉਂਕਿ ਮੌਸਮ ਹੋ ਗਿਆ ਹੁਣ ਗਰਮੀ ਦਾ। ਤੇ ਗਰਮੀ ਦੇ ਗਰਮੀ ਦੇ ਵਿੱਚ ਪਤਾ ਕੀ ਹੁੰਦਾ, ਗਰਮੀ 'ਚ ਆਪਾਂ ਵੀ ਕਿਹੜਾ ਨਿਕਲਦੇ ਆ, ਨਹੀਂ ਨਾ ਨਿਕਲਦੇ।
ਹੈ ਤਾਂ ਵੀਹ ਤਾਂ ਪੱਕੀ ਆ ਇਹ, ਤਾਂ ਹੀ ਤਾਂ ਆਪਾਂ ਤੁਰੇ ਜਾਂਦੇ ਭਾਈ। ਦੇਖੀ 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 ਦੇਖੀ, ਉਹ ਭਰਾਵਾ ਸਿੱਧਾ ਹੀ ਆਉਂਦਾ। ਹੁਣ ਆ ਗਏ ਆਪਾਂ ਕੱਚੀ ਕੱਚੀਆਂ ਗਲੀਆਂ 'ਚ। ਆਹ ਘਰ ਵੀ ਦੇਖ ਲਾ, ਗਰਮੀ 'ਚ ਪਤਾ ਲੱਗਦਾ ਇਹਨਾਂ ਬੋਹੜਾਂ ਪਿੱਪਲਾਂ ਦੀ ਛਾਵਾਂ ਦਾ, ਸਰਦੀ 'ਚ ਕੋਈ ਪਤਾ ਨਹੀਂ ਲੱਗਦਾ। ਸਰਦੀ 'ਚ ਉਵੇਂ ਹੀ ਹੁੰਦਾ ਸਾਰਾ ਕੁਝ ਬਰਾਬਰ ਹੀ। ਹਾਂ, ਆਪਾਂ ਲੰਘ ਜਾਂਗੇ ਅੱਗੇ, ਨਿਕਲੂਗੀ ਇਹ। ਡਾਕਟਰ ਦੀ ਦੁਕਾਨ ਇਹ ਤਾਂ ਕੱਚੀ ਆ, ਇਹ ਸਾਰੀ ਗਲੀ ਕੱਚੀ ਆ। ਹਾਂ, ਦੇਖ, ਇਹ ਵੀ ਪੁਰਾਣੇ ਘਰ ਆ ਹਨਾ। ਇਹ ਬਿਲ ਇਹ ਜਿਹੜੀ ਹਵੇਲੀ ਆ ਦੇਖ, ਇਹ ਸੰਤਾਲੀ ਸੰਤੂਲੀ ਦੀ ਆ ਹਨਾ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਘਰ ਆ। ਆਵੇ ਦੁਕਾਨ ਪਾਈ ਆ, ਬਾਈ ਨੂੰ ਪੁੱਛ ਲੈਂਦੇ ਆ ਹਨਾ। ਹਾਂ।